ਦਿਵਾਲੀ ਤੇ ਧੀ ਜਵਾਈ ਨੂੰ ਮਿਲਣ ਆਏ ਸੱਸ ਛੱਤ ਤੇ ਚੜੀ ਤਾਂ ਪੇਟ ਵਿੱਚ ਆ ਵੱਜੀ ਗੋਲੀ। ਚਾਰ ਦਿਨ ਬਾਅਦ ਡਾਕਟਰਾਂ ਨੇ ਆਪਰੇਸ਼ਨ ਕਰਕੇ ਕੱਢੀ ਗੋਲੀ। ਇਹ ਖਬਰ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਦੇ ਨੇੜੇ ਗੋਸਪੁਰਾ ਦੀ ਅਜੀਬ ਘਟਨਾ ਸਾਹਮਣੇ ਆਈ ਹੈ, ਜਿੱਥੇ ਦੀਵਾਲੀ ਦੇ ਤਿਉਹਾਰ ਤੇ ਆਪਣੀ ਧੀ ਜਵਾਈ ਕੋਲ ਆਈ ਇੱਕ ਔਰਤ ਛੱਤ ਤੇ ਚੜ੍ਹੇ ਅਚਾਨਕ ਪੇਟ ਵਿੱਚ ਗੋਲੀ ਲੱਗ ਗਈ। ਪਹਿਲਾਂ ਤਾਂ ਪਰਿਵਾਰ ਨੇ ਸੋਚਿਆ ਕਿ ਕੋਈ ਪਟਾਕਾ ਉਸਦੇ ਲੱਗਾ ਹੈ, ਪਰ ਇਲਾਜ ਦੌਰਾਨ ਚਾਰ ਦਿਨ ਬਾਅਦ ਜਦੋਂ ਆਪਰੇਸ਼ਨ ਹੋਇਆ ਤਾਂ ਖੁਲਾਸਾ ਹੋਇਆ ਕਿ ਉਸ ਦੇ ਪੇਟ ਵਿੱਚ ਇੱਕ ਗੋਲੀ ਲੱਗ ਗਈ ਆ, ਜੋ ਕਿ ਡਾਕਟਰਾਂ ਨੇ ਆਪਰੇਸ਼ਨ ਦੌਰਾਨ ਕੱਢ ਦਿੱਤੀ ਆ। ਪਰ ਪਰਿਵਾਰ ਨੇ ਮੰਗ ਰੱਖੀ ਹੈ ਕਿ ਉਹ ਘਟਨਾ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਕਿ ਗੋਲੀ ਕਿਸ ਪੰਨੋਂ ਆਈ ਹੈ।
ਸਰ, ਮੇਰਾ ਪਿੰਡ ਗੌਂਸਪੁਰਾ ਵਾ, ਨਾਮ ਮੇਰਾ ਅੰਮ੍ਰਿਤਪਾਲ ਆ। ਸਰ, ਦੀਵਾਲੀ ਵਾਲੇ ਦਿਨ ਅਸੀਂ ਉੱਥੇ ਪਟਾਕੇ ਚਲਾਉਣ ਚੜ੍ਹੇ, ਰਾਤ ਰਾਤ ਪਟਾਕੇ ਚਲਾਉਣ ਚੜ੍ਹੇ ਅਤੇ ਸੱਸ ਮੇਰੀ ਆਈ ਹੋਈ ਸੀ, ਉਹਦੇ ਬਾਬਾ ਨਾਨਕ ਬਿਮਲਾ ਦੇਵੀ ਉਹਦਾ ਨਾਮ ਆ, ਉਮਰ ਉਮਰ ਸੱਠ ਸਾਲ। ਸਰ, ਤਕਰੀਬਨ ਉਹਨਾਂ ਦੇ ਨਾ ਪੇਟ 'ਤੇ ਕੋਈ ਚੀਜ਼ ਵੱਜੀ, ਅਸੀਂ ਸੋਚਿਆ ਕਿ ਪਟਾਕਾ ਵੱਜਾ ਵਾ। ਸਰ, ਅਸੀਂ ਨੀਚੇ ਲੈ ਕੇ ਗਏ ਅਤੇ ਕਾਫੀ ਡੂੰਘਾ ਜ਼ਖਮ ਸੀਗਾ ਅਤੇ ਸਰ ਅਸੀਂ ਸਿਵਲ ਹੋਸਪਿਟਲ ਲੈ ਕੇ ਗਏ। ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ, ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਨਾ ਤੱਕ ਇਹਦੀ ਕੋਈ ਐਮ ਆਰ ਆਈ ਨਹੀਂ ਹੁੰਦੀ। ਸਰ, ਅਸੀਂ ਉਹਨੂੰ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ। ਸਰ, ਅੰਮ੍ਰਿਤਸਰ ਲੈ ਕੇ ਗਏ, ਉਹਨਾਂ ਨੇ ਸਾਰੇ ਟੈਸਟ ਵਗੈਰਾ ਕੀਤੇ ਅਤੇ ਉਹ ਕਹਿੰਦੇ ਕਲੀਅਰ ਕੁਝ ਨਹੀਂ ਆ ਰਿਹਾ ਸਾਨੂੰ ਕੀ ਆ। ਸਰ, ਉਹਨਾਂ ਨੇ ਫਿਰ ਕੱਲ੍ਹ ਉਹਨਾਂ ਨੇ ਆਪਰੇਸ਼ਨ ਕੀਤਾ ਵਾ, ਉਹਨਾਂ ਨੇ ਗੋਲੀ ਕੱਢ ਕੇ ਸਾਨੂੰ ਦਿਖਾਈ ਆ ਕਿ ਆਹ ਇਹਨਾਂ ਨੇ ਗੋਲੀ ਹੀ ਵੱਜੀ ਹੈ। ਅਸੀਂ ਕਹਿ ਨਹੀਂ ਸਕਦੇ ਕੋਈ। ਸਰ, ਦੇਖੋ, ਪਟਾਕੇ ਚੱਲ ਰਹੇ ਸੀ, ਆਵਾਜ਼ ਬਹੁਤ ਸੀਗੀ ਅਤੇ ਇਸ ਕਰਕੇ ਸਾਨੂੰ ਕੁਝ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਈ ਅਤੇ ਕਿਹਨੇ ਮਾਰੀ। ਉਸ ਟਾਈਮ ਸਾਰੇ ਕੋਠੇ ਆਪਣੇ ਪਟਾਕੇ ਚਲਾ ਰਹੇ ਸੀਗੇ, ਹੁਣ ਅਸੀਂ ਕੁਝ ਨਹੀਂ ਕਹਿ ਸਕਦੇ ਸਰ ਕਿਹਨੇ ਚਲਾਈ ਹੈ। ਸਰ, ਹਾਲਾਤ ਤਾਂ ਕਾਫੀ ਗੰਭੀਰ ਹੈ, ਇੱਕ ਆਪਰੇਸ਼ਨ ਹੋ ਚੁੱਕਾ ਵਾ, ਇੱਕ ਦੋ ਤਿੰਨ ਮਹੀਨੇ ਬਾਅਦ ਫੇਰ ਹੋਣਾ ਵਾ, ਮਤਲਬ ਕਿ ਜ਼ਿਆਦਾ ਹੀ ਸੀਰੀਅਸ ਨੇ। ਸਰ, ਪੁਲਿਸ ਬਿਆਨ ਲੈਣ ਗਈ ਸੀ। ਸਰ, ਅਸੀਂ ਇਹ ਇਹੀ ਚਾਹੁੰਦੇ ਹਾਂ ਇਨਸਾਫ ਮਿਲਣਾ ਚਾਹੀਦਾ। ਸਾਡੇ ਛੋਟੇ ਛੋਟੇ ਬੱਚੇ ਸੀਗੇ ਉੱਤੇ, ਜੇ ਉਹਨਾਂ 'ਤੇ ਗੋਲੀ ਵੱਜ ਜਾਂਦੀ ਤਾਂ ਉਹਨਾਂ ਨੇ ਤਾਂ ਖਤਮ ਹੋ ਜਾਣਾ ਸੀ ਮੌਕੇ 'ਤੇ ਹੀ।
ਗੁਰਮੀਤ ਕੌਰ। ਘਟਨਾ ਕੋਠੇ ਤੇ ਸਾਰੇ ਬੰਬ ਚਲਾਉਣ ਡਏ ਸੀਗੇ, ਦਿਵਾਲੀ ਵਾਲਾ ਦਿਨ ਸੀਗਾ ਤੇ ਛੋਟੇ ਛੋਟੇ ਬੱਚੇ ਵੀ ਚੜੇ ਸੀਗੇ ਤੇ ਆਲ ਦੁਆਲੇ ਸਾਰੇ ਬੰਬ ਚੱਲਣ ਡਏ ਸੀ, ਅਸ- ਚੱਲਣ ਡਏ ਸੀ ਤੇ ਉਹ ਖਲੋਤੀ ਆ ਆਣ ਕੇ ਤੇ ਉਹਨੇ ਵੱਖੀ ਫੜ ਲਈ ਆ, ਉੱਥੇ ਡਿੱਗ ਪਈ ਆ ਤੇ ਇਹਨਾਂ ਦੇ ਦਿਲ 'ਚ ਵੀ ਇਹ ਬੰਬ ਬੁੰਬ ਵੱਜ ਗਿਆ ਹੈ ਕੋਈ, ਤੇ ਚੁੱਕ ਕੇ ਥੱਲੇ ਲੈ ਗਏ ਆ। ਜਦੋਂ ਥੱਲੇ ਜਾ ਕੇ ਵੇਖਿਆ ਖੂਨੋ ਖੂਨ ਹੋਈ, ਖੂਨ ਵਗੀ ਜਾਂਦਾ ਤੇ ਵੇਖਿਆ ਤੇ ਛੇਕ ਵਾਂਗੂ ਛੇਕ ਹੋਇਆ ਆ। ਉਸੇ ਵੇਲੇ ਲੈ ਗਏ ਆ, ਹਸਪਤਾਲ ਲੈ ਗਏ। ਕੋਈ ਸੁੱਝਾ ਬੁੱਝਾ ਹੀ ਨਹੀਂ ਕੀ ਬਣ ਗਿਆ ਸਾਡੇ ਨਾਲ, ਕੀ ਘਟਨਾ ਵਰਤ ਗਈ ਵਰਤ ਗਈ ਆ। ਅਜੇ ਤੱਕ ਸਾਡੀ ਗਲੀ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਇਹੋ ਜਿਹਾ ਕੰਮ ਕਦੀ ਹੋਇਆ ਨਹੀਂ ਜਿਹੜਾ ਹੋ ਰਿਹਾ ਹੈ। ਪਰ ਇਹਦਾ ਇਨਸਾਫ ਮਿਲਣਾ ਚਾਹੀਦਾ ਹੈ ਜਿਹਨੇ ਚਲਾਈ ਆ। ਛੋਟੇ ਛੋਟੇ ਬੱਚੇ ਵੀ ਆ, ਸਾਨੂੰ ਗਾਂਹ ਦਾ ਡਰ ਪੈ ਗਿਆ, ਅਸੀਂ ਕੋਠਿਆਂ 'ਤੇ ਨਹੀਂ ਚੜ੍ਹਦੇ। ਸਾਰੇ ਘਰ ਸਾਡੇ ਲਾਗੇ ਆਪਣੇ ਆ, ਸਾਰਿਆਂ ਦੇ ਬੱਚੇ ਇੱਕੋ ਕੋਠੇ 'ਤੇ ਵੀ ਹੋ ਜਾਂਦੇ ਆ ਇਕੱਠੇ। ਸਿਆਲ ਰਹਿਣਾ ਵੀ ਕੋਠੇ 'ਤੇ ਆ, ਸਾਡਾ ਤਾਂ ਚੜ੍ਹਨ ਦਾ ਦਿਲ ਨਹੀਂ ਕਰਦਾ ਕੋਠੇ 'ਤੇ।
ਇਸ ਸੰਬੰਧੀ ਨਾ ਸਾਨੂੰ ਹਸਪੀਟਲ ਤੋਂ ਇਨਫੋਰਮੇਸ਼ਨ ਮਿਲੀ ਸੀਗੀ, ਬਿਮਲਾ ਦੇਵੀ ਆ, ਉਹ ਇੰਜਰਡ ਹੋਈ ਆ, ਉਹਦੇ ਆਣ ਕੇ ਹਾਸਲ ਕਰੋ ਬਿਆਨ, ਕਾਰਵਾਈ ਕਰੋ। ਅਸੀਂ ਗਏ, ਪਹੁੰਚੇ ਉੱਥੇ ਹਸਪਤਾਲ, ਗੁਰੂ ਨਾਨਕ ਹਸਪੀਟਲ। ਉੱਥੇ ਡਾਕਟਰ ਸਾਹਿਬ ਨੇ ਜਿਹਨੂੰ ਫਿੱਟ ਨਹੀਂ ਦੱਸਿਆ। ਜਦੋਂ ਵੀ ਉਹ ਫਿੱਟ ਹੋਊਗੀ, ਬਿਆਨ ਦੇਣ ਦੇ ਫਿੱਟ ਹੋਊਗੀ, ਬਿਆਨ ਹਾਸਲ ਕਰਕੇ ਕਾਰਵਾਈ ਕੀਤੀ।